ਸਭ ਥਾਈ ਹੋਏ ਸਹਾਏ। ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ ਹੈ ਸਭ ਜਗ ਭਇਓ ਜੈ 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 ਸੁਰਲੋਕ। ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਸੀਸ ਦੀਆ ਪਰ ਸੀ ਨ ਉਚਰੀ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਨਾਨਕ ਗੋਬਿੰਦ ਭਇਓ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਆਗ ਅਤੇ ਵੈਰਾਗ ਦੀ ਮੂਰਤ, ਧਰਮ ਦੀ ਚਾਦਰ, ਸ੍ਰਿਸ਼ਟੀ ਦੀ ਚਾਦਰ, ਮਜ਼ਲੂਮਾਂ ਦੀ ਰੱਖਿਆ ਕਰਨ ਵਾਲੇ, ਮਜ਼ਲੂਮਾਂ ਦੀ ਬਾਂਹ ਫੜਨ ਵਾਲੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦਾ ਅੱਜ ਸਿੱਖ ਸੰਗਤਾਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਮਨਾ ਰਹੀਆਂ ਨੇ। ਮਹਾਰਾਜ ਨੂੰ ਅੱਜ ਵਿਸ਼ਵ ਭਰ ਦੇ ਵਿੱਚ ਯਾਦ ਕੀਤਾ ਜਾ ਰਿਹਾ ਹੈ, ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਨੇ ਸਤਿਗੁਰਾਂ ਨੂੰ।
ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨ ਉਚਰੀ। ਮਹਾਰਾਜ ਨੇ ਧਰਮ ਦੇ ਵਾਸਤੇ ਇਹ ਕੁਰਬਾਨੀ ਕੀਤੀ ਹੈ, ਪਰ ਸੀ ਨਹੀਂ ਕੀਤੀ। ਬੜਾ ਵੱਡਾ ਬਲੀਦਾਨ। ਜਦੋਂ ਮਹਾਰਾਜ ਜੀ ਜੀ ਦੀ ਸ਼ਹਾਦਤ ਹੋਈ ਹੈ, ਸਤਿਗੁਰਾਂ ਨੇ ਸੋਲਾਂ ਸੌ ਪਝੱਤਰ ਨੂੰ ਆਪਣਾ ਸੀਸ ਵਾਰਿਆ। ਉਸ ਵੇਲੇ ਸਤਿਗੁਰਾਂ ਦਾ ਸੀਸ ਜਿਹੜਾ ਸੀ, ਉਸ ਸੀਸ ਨੂੰ ਦਿੱਲੀ ਤੋਂ ਆਨੰਦਪੁਰ ਸਾਹਿਬ ਲਿਆਉਣ ਦੀ ਜਿਹੜੀ ਸੇਵਾ ਹੈ, ਉਹ ਇੱਕ ਗੁਰੂ ਕੇ ਪਿਆਰੇ ਭਾਈ ਜੈਤਾ ਜੀ, ਜਿਹੜੇ ਬਾਅਦ ਵਿੱਚ ਖੰਡੇ ਦੀ ਪੌਲ ਲੈ ਕਰਕੇ ਭਾਈ ਜੀਵਨ ਸਿੰਘ ਜੀ ਰੰਗਰੇਟਾ ਬਣੇ। ਪਹਿਲਾ ਨਾਮ ਭਾਈ ਜੈਤਾ ਜੀ ਤੇ ਖੰਡੇ ਦੀ ਪੌਲ ਲੈ ਕਰਕੇ ਬਾਬਾ ਜੀਵਨ ਸਿੰਘ ਜੀ ਬਣ ਗਏ ਸਨ। ਤੇ ਬਾਬਾ ਜੀਵਨ ਸਿੰਘ ਰੰਗਰੇਟਾ ਜੀ ਦਾ ਬਹੁਤ ਵੱਡਾ ਯੋਗਦਾਨ ਹੈ, ਬੜਾ ਵੱਡਾ ਪਰਉਪਕਾਰ ਹੈ। ਜ਼ਾਲਮਾਂ ਦੇ ਘੇਰੇ ਵਿੱਚੋਂ ਗੁਰੂ ਸਾਹਿਬ ਦਾ ਸੀਸ ਚੱਕ ਲਿਆਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਬੜਾ ਔਖਾ ਹੈ। ਜਿਹਨੂੰ ਗੁਰੂ ਤੇ ਵਿਸ਼ਵਾਸ ਹੈ ਨਾ, ਉਹੀ ਇਹ ਕਾਰਜ ਕਰ ਸਕਦਾ, ਦੂਜਾ ਨਹੀਂ ਕਰ ਸਕਦਾ। ਗੁਰੂ ਦਾ ਸੀਸ ਗੁਰੂ ਦੀ ਰਹਿਮਤ ਤੋਂ ਬਿਨਾਂ ਨਹੀਂ ਆਇਆ, ਕਿਉਂਕਿ ਗੁਰੂ ਸਾਹਿਬ ਜੀ ਵਿੱਚ ਵਰਤੇ ਬਾਬਾ ਜੈਤਾ ਜੀ ਦੇ, ਤੇ ਉਹਨਾਂ ਨੇ ਇਹ ਕਾਰਜ ਬਾਬਾ ਜੈਤਾ ਜੀ ਦੀ ਝੋਲੀ ਵਿੱਚ ਪਾਇਆ। ਤੇ ਗੁਰੂ ਪਿਆਰਿਓ, ਗੁਰੂ ਸਾਹਿਬ ਦਾ ਪਵਿੱਤਰ ਸੀਸ, ਜਿਸ ਸੀਸ ਦੇ ਗੁਰੂ ਪਿਆਰਿਓ, ਜਿਸ ਸੀਸ ਨੂੰ ਬੜੇ ਸਤਿਕਾਰ ਨਾਲ ਬਾਬਾ ਜੈਤਾ ਜੀ ਲੈ ਕੇ ਆਏ, ਠੀਕਰੀ ਪਹਿਰੇ ਦੇ ਵਿੱਚੋਂ ਨਾ ਬੜੀ ਦਲੇਰੀ ਦੇ ਨਾਲ ਮਹਾਰਾਜ ਜੀ ਦਾ ਸੀਸ ਜਿਹੜਾ ਉਠਾਇਆ ਤੇ ਸੀਸ ਨੂੰ ਇੱਕ ਬਸਤਰ ਦੇ ਵਿੱਚ ਲਪੇਟਿਆ। ਸੀਸ ਨੂੰ ਬਸਤਰ ਦੇ ਵਿੱਚ ਲਪੇਟ ਕੇ ਛਾਤੀ ਨਾਲ ਲਾ ਕੇ ਤੇ ਮਹਾਰਾਜ ਨੂੰ ਧਿਆ ਕੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਤੇ ਨਾਵੇਂ ਪਾਤਸ਼ਾਹ ਤੱਕ ਯਾਦ ਕਰਕੇ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਨੌ ਗੁਰੂ ਸਾਹਿਬਾਂ ਨੂੰ ਯਾਦ ਕਰਕੇ ਬਾਬਾ ਜੈਤਾ ਜੀ ਦਿੱਲੀ ਤੋਂ ਸੀਸ ਲੈ ਕੇ ਤੁਰੇ। ਸੋ ਰਸਤੇ ਵਿੱਚ ਪੰਧ, ਗੁਰੂ ਪਿਆਰਿਓ, ਰਸਤੇ ਦਾ ਜਿਹੜਾ ਪੰਧ ਹੈ ਬੜਾ ਲੰਬੇਰਾ ਹੈ।
ਸੋ ਰਸਤੇ ਦੇ ਵਿੱਚ ਕਦੇ ਆਰਾਮ ਕਰਦੇ ਨੇ, ਕਦੇ ਤੁਰਦੇ ਨੇ। ਸੋ ਇਸ ਵਾਸਤੇ ਆਪ ਜੀ ਨੇ ਰਸਤੇ ਵਿੱਚ ਵਿਸ਼ਰਾਮ ਵੀ ਕੀਤਾ, ਰੁਕੇ ਵੀ। ਕਈ ਨਗਰਾਂ ਦੇ ਵਿੱਚ ਰੁਕੇ ਜਿੱਥੇ ਜਿੱਥੇ ਆਪ ਜੀ ਨੇ ਚਰਨ ਪਾਏ। ਜਦੋਂ ਆਪ ਜੀ ਸੀਸ ਲਿਆ ਰਹੇ ਸਨ ਤੇ ਰਸਤੇ ਵਿੱਚ ਆਪ ਜੀ ਨੇ ਇੱਕ ਜਗ੍ਹਾ ਪੜਾਅ ਕੀਤਾ ਹਰਿਆਣੇ ਵਿੱਚ, ਜੋ ਕਰਨਾਲ ਦੇ ਵਿੱਚ ਤਰਾਵੜੀ ਪਿੰਡ ਹੈ। ਭਾਈ ਜੈਤਾ ਜੀ ਤਰਾਵੜੀ ਪਿੰਡ ਦੇ ਬਾਹਰ-ਬਾਰ ਇੱਕ ਤਲਾਬ ਦੇ ਕਿਨਾਰੇ ਦਰਖਤਾਂ ਦੀ ਘਣੀ ਛਾਂ ਥੱਲੇ ਬਾਬਾ ਜੈਤਾ ਜੀ ਨੇ ਜਿਹੜਾ ਹੈ ਵਿਸ਼ਰਾਮ ਕੀਤਾ। ਉਸ ਵੇਲੇ ਬਾਬਾ ਜੀ ਜੈਤਾ ਜੀ ਸਤਿਗੁਰਾਂ ਦਾ ਸੀਸ ਲੈ ਕਰਕੇ ਉਸ ਤਲਾਬ ਦੇ ਕੋਲ ਖੜ੍ਹ ਗਏ, ਰੁਕ ਗਏ ਤੇ ਇੱਕ ਦਰਖਤ ਦੇ ਨਾਲ ਢੋਅ ਲਾ ਕਰਕੇ ਆਪ ਜੀ ਬਹਿ ਗਏ। ਦਰਖਤ ਦੇ ਨਾਲ ਢੋਅ ਲਾ ਕੇ ਬਹਿ ਗਏ। ਇੱਥੇ ਜਿਹੜਾ ਤਲਾਬ ਸੀ, ਇਸ ਤਲਾਬ ਤੋਂ ਇੱਕ ਗੁਰੂ ਕਾ ਸਿੱਖ ਭਾਈ ਦੇਵਾ ਰਾਮ, ਜਿਹੜਾ ਕਿ ਬਸਤਰ ਧੋਣ ਵਾਸਤੇ ਆਇਆ ਕਰਦਾ ਸੀ। ਇਹ ਭਾਈ ਦੇਵਾ ਰਾਮ ਇਸ ਤਰਾ ਤਰਾਵੜੀ ਨਗਰ ਵਿੱਚੋਂ ਕਈ ਵਾਰ ਆਨੰਦਪੁਰ ਸਾਹਿਬ ਗਿਆ ਤੇ ਲੰਮਾ ਸਮਾਂ ਆਨੰਦਪੁਰ ਸਾਹਿਬ ਰਹਿ ਕੇ ਇਹ ਸੇਵਾ ਕਰਦਾ ਹੁੰਦਾ ਸੀ। ਲੰਗਰਾਂ ਦੀ ਸੇਵਾ, ਸੰਗਤ ਦੀ ਸੇਵਾ, ਜੋੜਿਆਂ ਦੀ ਸੇਵਾ, ਪੱਖਾ ਝੱਲਣ ਦੀ ਸੇਵਾ, ਬੜੀ ਭਾਵਨਾ ਦੇ ਨਾਲ ਭਾਈ ਦੇਵਾ ਰਾਮ ਸੇਵਾ ਕਰਦਾ, ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ, ਮਹਾਰਾਜ ਦੀ ਪ੍ਰਸੰਨਤਾ ਪ੍ਰਾਪਤ ਕਰਦਾ। ਸੋ ਜਦੋਂ ਆਪ ਜੀ ਨੇ ਘਰ ਆਉਣਾ ਤੇ ਮਹਾਰਾਜ ਦੀ ਆਗਿਆ ਲੈ ਕੇ ਘਰ ਆਉਣਾ, ਫਿਰ ਜਾਣਾ, ਸੇਵਾ ਕਰਕੇ ਫਿਰ ਵਾਪਸ ਆ ਜਾਣਾ। ਇੱਕ ਵਾਰ ਜਦੋਂ ਗਏ, ਸੇਵਾ ਕੀਤੀ ਤੇ ਜਦੋਂ ਘਰ ਵਾਪਸ ਜਾਣ ਲੱਗੇ ਤੇ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਦਾਸ ਨੂੰ ਆਗਿਆ ਦਿਓ, ਹੁਣ ਮੈਂ ਆਪਣੇ ਘਰ ਜਾਣਾ ਚਾਹੁੰਦਾ ਹਾਂ। ਮਹਾਰਾਜ ਕਹਿਣ ਲੱਗੇ, ਭਾਈ ਰਾਮਦੇਵ ਰਾਮਦੇਵਾ ਜੀ, ਭਾਈ ਦੇਵਾ ਰਾਮ ਜੀ, ਤੁਹਾਡੀ ਸੇਵਾ ਥਾਈਂ ਪਈ ਹੈ, ਤੁਹਾਡੀ ਘਾਲ ਕਮਾਈ ਥਾਈਂ ਪਈ ਹੈ, ਤੁਸੀਂ ਕੁਝ ਮੰਗੋ, ਅਸੀਂ ਤੁਹਾਡੇ ਤੇ ਬੜੇ ਪ੍ਰਸੰਨ ਹਾਂ ਭਾਈ ਦੇਵਾ ਰਾਮ, ਕੁਝ ਮੰਗ ਲਓ। ਨੌਵੇਂ ਪਾਤਸ਼ਾਹ ਜੀ ਕਹਿਣ ਲੱਗੇ ਤੇ ਭਾਈ ਦੇਵਾ ਰਾਮ ਜੀ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਇਹ ਇਹੋ ਹੀ ਮੰਗ ਹੈ ਮੇਰੀ ਕਿ ਕਿਸੇ ਦਿਨ ਮੇਰੀ ਗਰੀਬ ਦੀ ਕੁੱਲੀ ਦੇ ਵਿੱਚ ਚਰਨ ਪਾਓ। ਮਹਾਰਾਜ ਕਹਿੰਦੇ, ਭਾਈ ਦੇਵਾ ਰਾਮ, ਜਾ ਜਾ ਕੇ ਤਿਆਰੀ ਕਰ, ਅਸੀਂ ਤੇਰੇ ਘਰ ਜ਼ਰੂਰ ਆਵਾਂਗੇ, ਤੂੰ ਜਾ ਕੇ ਤਿਆਰੀ ਕਰ, ਅਸੀਂ ਤੇਰੇ ਘਰ ਜ਼ਰੂਰ ਆਵਾਂਗੇ। ਭਾਈ ਦੇਵਾ ਰਾਮ ਖੁਸ਼ ਹੋ ਕਰਕੇ ਘਰ ਗਿਆ। ਘਰ ਜਾ ਕੇ ਤਿਆਰੀਆਂ ਆਰੰਭ ਕਰ ਦਿੱਤੀਆਂ। ਲੱਕੜ ਦਾ ਇੱਕ ਪੀੜ੍ਹਾ ਬਣਾਇਆ ਬੈਠਣ ਵਾਸਤੇ, ਚੌਂਕੀ ਬਣਾਈ, ਲੱਕੜ ਦੀ ਚੌਂਕੀ ਬਣਾਈ ਬੈਠਣ ਵਾਸਤੇ, ਚੌਰ ਤਿਆਰ ਕੀਤਾ, ਬਸਤਰ ਤਿਆਰ ਕੀਤਾ। ਸੋ ਗੁਰੂ ਪਿਆਰਿਓ, ਕਹਿੰਦੇ ਨੇ ਸਭ ਤਿਆਰੀਆਂ ਕਰ ਲਈਆਂ ਗਈਆਂ। ਪਤਾ ਲੱਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਿੱਲੀ ਚਲੇ ਗਏ ਆ, ਜ਼ੁਲਮ ਹੋ ਰਿਹਾ ਹੈ ਹਿੰਦੂਆਂ ਤੇ। ਭਾਈ ਰਾਮ ਰਾਮ ਦੇਵਾ ਰਾਮ ਜੀ ਨੂੰ ਜਦੋਂ ਪਤਾ ਲੱਗਾ ਨਾ ਵੀ ਮਹਾਰਾਜ ਦਿੱਲੀ ਨੂੰ ਚਲੇ ਗਏ ਆ, ਤੇ ਮਨ ਬੜਾ ਉਦਾਸ ਹੋਇਆ ਕਿ ਮਹਾਰਾਜ ਨੇ ਤਾਂ ਇਹ ਬਚਨ ਕੀਤਾ ਸੀ ਕਿ ਅਸੀਂ ਆਵਾਂਗੇ, ਤੂੰ ਤਿਆਰੀ ਕਰ, ਪਰ ਮਹਾਰਾਜ ਦਿੱਲੀ ਚਲੇ ਗਏ ਆ। ਮਨ ਵਿੱਚ ਉਦਾਸੀ ਹੈ, ਪਰ ਸੋਚਦਾ ਮਹਾਰਾਜ ਦਾ ਬਚਨ ਅਟਲ ਹੁੰਦਾ ਹੈ, ਮਹਾਰਾਜ ਦਾ ਬਚਨ ਤਾਂ ਅਟਲ ਹੁੰਦਾ ਹੈ, ਪਰ ਮਹਾਰਾਜ ਦਿੱਲੀ ਕਿਉਂ ਚਲੇ ਗਏ? ਮਹਾਰਾਜ ਕਹਿੰਦੇ ਅਸੀਂ ਆਵਾਂਗੇ। ਜਦੋਂ ਇੱਕ ਦਿਨ ਕੱਪੜੇ ਧੋਣ ਵਾਸਤੇ ਗਏ ਨਾ ਤਲਾਬ ਦੇ ਕੰਢੇ ਤੇ, ਆਪ ਜੀ ਕੱਪੜੇ ਧੋ ਰਹੇ ਨੇ ਤੇ ਭਾਈ ਜੈਤਾ ਜੀ ਸੀਸ ਲੈ ਕਰਕੇ ਇੱਕ ਦਰਖਤ ਨਾਲ ਢੋਅ ਲਾ ਕੇ ਬੈਠੇ ਆ ਤੇ ਵਾਹਿਗੁਰੂ ਵਾਹਿਗੁਰੂ ਬੋਲਦੇ ਪਏ ਆ। ਉਹਨਾਂ ਦੇ ਕੰਨਾਂ 'ਚ ਆਵਾਜ਼ ਪਈ ਭਾਈ ਦੇਵਾ ਰਾਮ ਦੇ। ਜਦ ਜਿੱਧਰੋਂ ਆਵਾਜ਼ ਆ ਰਹੀ ਉਧਰ ਨੂੰ ਜਦੋਂ ਗਏ, ਕੀ ਦੇਖਦੇ ਨੇ, ਇੱਕ ਸਰੀਰ ਦਰਖਤ ਨਾਲ ਢੋਅ ਲਾ ਕੇ ਬੈਠਾ ਹੈ। ਜਦੋਂ ਨੇੜੇ ਗਏ, ਵੇਖਿਆ ਤਾਂ ਗੁਰੂ ਕਾ ਸਿੱਖ ਹੈ। ਫਿਰ ਕਹਿਣ ਲੱਗੇ, ਗੁਰੂ ਕਾ ਸਿੱਖਾ, ਤੂੰ ਮੇਰੇ ਘਰ ਚੱਲ। ਭਾਈ ਜੈਤਾ ਜੀ ਨੂੰ ਨਾਲ ਲੈ ਕੇ ਦੇਵਾ ਰਾਮ ਜੀ ਆਪਣੇ ਘਰ ਚਲੇ ਗਏ ਤੇ ਘਰ ਜਾ ਕੇ ਕਹਿਣ ਲੱਗੇ, ਗੁਰੂ ਸਾਹਿਬ ਤਾਂ ਦਿੱਲੀ ਚਲੇ ਗਏ, ਪਰ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੇਰੇ ਘਰ ਆਵਾਂਗੇ। ਆ ਦੇਖੋ, ਮੈਂ ਚੌਰ ਸਾਹਿਬ ਲਿਆਂਦਾ ਹੈ, ਮੈਂ ਕੱਪੜਾ ਲਿਆਂਦਾ ਹੈ, ਮੈਂ ਆ ਜੋ ਲੱਕੜ ਦੀ ਚੌਂਕੀ ਤਿਆਰ ਕੀਤੀ ਹੈ ਵੱਡੀ ਸਾਰੀ ਬੈਠਣ ਵਾਸਤੇ, ਮਹਾਰਾਜ ਤਾਂ ਆਏ ਨਹੀਂ। ਉਸ ਵੇਲੇ ਭਾਈ ਜੈਤਾ ਜੀ ਕਹਿਣ ਲੱਗੇ, ਹੌਸਲਾ ਰੱਖੋ, ਸ਼ਰਧਾ ਵਿਸ਼ਵਾਸ ਰੱਖੋ, ਗੁਰੂ ਸਾਹਿਬ ਤੁਹਾਡੇ ਘਰ ਆਏ ਨੇ, ਬਸ ਤੁਸੀਂ ਤਿਆਰੀ ਕਰੋ। ਗੁਰੂ ਸਾਹਿਬ ਨੇ ਤੁਹਾਡੇ ਘਰ ਚਰਨ ਪਾਏ ਨੇ। ਕਹਿੰਦੇ ਲਿਆਓ ਚੌਰ ਸਾਹਿਬ, ਲਿਆਓ ਬਸਤਰ, ਲਿਆਓ ਜੋ ਚੌਂਕੀ ਤਿਆਰ ਕੀਤੀ ਹੈ। ਜਦੋਂ ਲਿਆਂਦੀ, ਉੱਤੇ ਬਸਤਰ ਵਿਛਾਇਆ ਤੇ ਭਾਈ ਜੈਤਾ ਜੀ ਨੇ ਜਿਹੜਾ ਸੀਸ ਸੀ ਨਾ ਸਤਿਗੁਰਾਂ ਦਾ, ਉਹ ਕੱਢ ਕੇ ਉੱਪਰ ਰੱਖ ਦਿੱਤਾ।
ਤੇ ਭਾਈ ਦੇਵਾ ਰਾਮ ਦੀਆਂ ਅੱਖਾਂ ਭਰ ਆਈਆਂ, ਧਾਹਾਂ ਨਿਕਲ ਗਈਆਂ ਕਿ ਮਹਾਰਾਜ ਕਿਹੜੇ ਰੂਪ ਦੇ ਵਿੱਚ ਮਹਾਰਾਜ ਸਾਡੇ ਘਰ ਚਰਨ ਪਾਏ ਤੁਸਾਂ। ਤੁਸਾਂ ਕਿਹਾ ਸੀ ਅਸੀਂ ਤੁਹਾਡੇ ਘਰ ਜ਼ਰੂਰ ਆਵਾਂਗੇ, ਪਰ ਮਹਾਰਾਜ ਤੁਸੀਂ ਕਿਹੜੇ ਰੂਪ ਵਿੱਚ ਤੁਸੀਂ ਸਾਡੇ ਘਰ ਆਏ ਹੋ, ਮਹਾਰਾਜ ਤੁਹਾਡੀਆਂ ਤੋਂ ਹੀ ਜਾਣਦੇ ਹੋ। ਫਿਰ ਭਾਈ ਦੇਵਾ ਰਾਮ ਜੀ ਭਾਈ ਜੈਤਾ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਥੱਕੇ ਹੋ, ਤੁਸੀਂ ਵਿਸ਼ਰਾਮ ਕਰੋ, ਚੌਰ ਸਾਹਿਬ ਦੀ ਸੇਵਾ ਸਾਰੀ ਰਾਤ ਮੈਂ ਕਰਾਂਗਾ। ਭਾਈ ਦੇਵਾ ਰਾਮ ਜੀ ਨੇ ਸਾਰੀ ਰਾਤ ਸਤਿਗੁਰਾਂ ਨੂੰ, ਸਤਿਗੁਰਾਂ ਦੇ ਸੀਸ ਨੂੰ ਚੌਰ ਸਾਹਿਬ ਕੀਤਾ। ਸਾਰੀ ਰਾਤ ਸਤਿਗੁਰਾਂ ਦੇ ਸੀਸ ਨੂੰ ਚੌਰ ਸਾਹਿਬ ਕਰਦੇ ਰਹੇ, ਸਤਿਗੁਰਾਂ ਦੇ ਸੀਸ ਦੇ ਦਰਸ਼ਨ ਕਰਦੇ ਰਹੇ ਭਾਈ ਦੇਵਾ ਰਾਮ ਜੀ। ਦੇਖੋ, ਤਰਾਵੜੀ ਨਗਰ ਦੇ ਵਿੱਚ ਜੇ ਮਹਾਰਾਜ ਨੇ ਭਾਈ ਦੇਵਾ ਰਾਮ ਜੀ ਦੇ ਘਰ ਚਰਨ ਪਾਏ ਤੇ ਸੀਸ ਦੇ ਰੂਪ ਵਿੱਚ ਮਹਾਰਾਜ ਦਾ ਸੀਸ ਆਇਆ। ਭਾਈ ਜੈਤਾ ਜੀ ਸਤਿਗੁਰਾਂ ਦਾ ਸੀਸ ਲੈ ਕੇ ਇੱਕ ਰਾਤ ਤਰਾਵੜੀ ਨਗਰ ਵਿੱਚ, ਜੋ ਕਰਨਾਲ ਹਰਿਆਣੇ ਵਿੱਚ ਹੈ, ਭਾਈ ਦੇਵਾ ਰਾਮ ਦੇ ਘਰ ਰੁਕੇ ਤੇ ਭਾਈ ਦੇਵਾ ਰਾਮ ਜੀ ਨੇ ਬੜੀ ਸੇਵਾ ਕੀਤੀ। ਸਾਰੀ ਰਾਤ ਚੌਰ ਸਾਹਿਬ ਦੀ ਸੇਵਾ, ਦਿਨੇ ਪ੍ਰਸ਼ਾਦਾ ਪਾਣੀ ਕਰਕੇ ਭਾਈ ਜੈਤਾ ਜੀ ਨੂੰ ਛਕਾਇਆ, ਟਹਿਲ ਭਾਵਨਾ ਕੀਤੀ। ਫਿਰ ਇੱਥੋਂ ਭਾਈ ਜੈਤਾ ਜੀ ਅੱਗੇ ਨੂੰ ਰਵਾਨਾ ਹੋਏ। ਫਿਰ ਆਪ ਜੀ ਕੀਰਤਪੁਰ ਸਾਹਿਬ ਪਹੁੰਚੇ ਸਨ ਸੀਸ ਲੈ ਕੇ। ਸੋ ਇਹ ਬੜੀ ਵੱਡੀ ਸੇਵਾ ਹੈ ਪਿਆਰਿਓ, ਜੋ ਗੁਰੂ ਕੇ ਸਿੱਖ ਨੇ ਕੀਤੀ, ਭਾਈ ਜੈਤਾ ਜੀ ਨੇ। ਅੱਜ ਦੁਨੀਆ ਯਾਦ ਕਰਦੀ ਹੈ, ਬਾਬਾ ਜੀਵਨ ਸਿੰਘ ਰੰਗਰੇਟਾ ਕਹਿ ਕਰਕੇ ਯਾਦ ਕੀਤਾ ਜਾਂਦਾ, ਕੋਈ ਮਾੜੀ ਮੋਟੀ ਸੇਵਾ ਨਹੀਂ। ਉਹ ਵੀ ਸਤਿਗੁਰਾਂ ਦਾ ਪਵਿੱਤਰ ਸੀਸ ਆਪਣੇ ਹੱਥਾਂ ਵਿੱਚ ਲੈ ਕਰਕੇ ਆਏ। ਬੜਾ ਵੱਡਾ ਮਾਣ ਮਹਾਰਾਜ ਨੇ, ਗੁਰੂ ਸਾਹਿਬ ਨੇ ਬਖਸ਼ਿਆ ਬਾਬਾ ਜੈਤਾ ਜੀ ਨੂੰ, ਜਿਨ੍ਹਾਂ ਨੂੰ ਲੋਕ ਪਛੜੇ ਕਹਿੰਦੇ ਆ, ਨੀਵੀਂ ਜਾਤੀ ਵਾਲੇ ਕਹਿ ਕਰਕੇ ਲੋਕ ਧਰਕਾਰਦੇ ਸਨ, ਮਹਾਰਾਜ ਨੇ ਉਹਨੂੰ ਮਾਣ ਬਖਸ਼ਿਆ। ਜਿਨ੍ਹਾਂ ਨੂੰ ਲੋਕ ਨੀਵੇਂ ਕਹਿੰਦੇ ਆ ਨਾ, ਮੈਂ ਸਮਝਦਾ ਮਹਾਰਾਜ ਨੇ ਉਹਨਾਂ ਨੂੰ ਮਾਣ ਬਖਸ਼ਿਆ ਕਿ ਤੁਸਾਂ ਨੇ ਤੇ ਸੇਵਾ ਹੀ ਬੜੀ ਵੱਡੀ ਕਰਨੀ ਆ। ਮਹਾਰਾਜ ਨੇ ਏਡਾ ਵੱਡਾ ਮਾਣ ਰੰਗਰੇਟੇ ਕਹਿ ਕਰਕੇ ਨਵਾਜਿਆ, ਰੰਗਰੇਟਾ ਗੁਰੂ ਕਾ ਬੇਟਾ। ਇਹ ਬੜਾ ਵੱਡਾ ਮਾਣ ਸਤਿਗੁਰਾਂ ਨੇ ਬਾਬੇ ਜੈਤਾ ਜੀ ਦੀ ਝੋਲੀ ਵਿੱਚ ਪਾਇਆ ਹੈ। ਸੋ ਕੋਟ ਕੋਟ ਪ੍ਰਣਾਮ ਹੈ ਬਾਬਾ ਜੈਤਾ ਜੀ ਨੂੰ ਵੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।